ਥੋੜੇ ਲਫਜ਼ਾਂ ਦੇ ਵਿੱਚ ਸਰ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਪਿਛਲੇ ਦਿਨ ਇੱਕ ਬਹੁਤ ਹੀ ਦੁਖਦਾਰੀ ਘਟਨਾ ਵਾਪਰੀ ਸੀ ਲੁਧਿਆਣਾ ਬਿਲਕ ਪਲਾਡ ਦੇ ਵਿੱਚ ਅਚਨਚੇਤ ਹੀਟਰ ਫਟਣ ਦੇ ਨਾਲ ਸਾਡਾ ਇੱਕ ਨੌਜਵਾਨ ਵੀਰ ਜੋ ਮੌਤ ਦੇ ਮੂੰਹ ਚ ਜਾ ਪਿਆ ਸੀ ਤੇ ਪੰਜ ਸਾਡੇ ਭਰਾ ਜਿਹੜੇ ਜ਼ਖਮੀ ਹੋ ਗਏ ਸੀਗੇ ਉਹ ਜੇਰੇ ਇਲਾਜ ਰਹੇ ਡੀਐਮਸੀ ਦੇ ਵਿੱਚ ਤੇ ਦੂਸਰੇ ਭਰਾ ਦੀ ਸਾਡੇ ਦੀ ਮੌਕੇ ਤੇ ਮੌਤ ਹੋ ਗਈ ਸੀ ਉਹਦੇ ਤਹਿਤ ਜਦੋਂ ਅਸੀਂ ਬਾਅਦ ਚ ਛਾਣਬੀਨ ਕੀਤੀ ਤਾਂ ਦੇਖਿਆ ਗਿਆ ਕਿ ਕੋਈ ਵੀ ਫੰਡ ਸੀ ਜਿਹੜਾ ਬੋਰਡ ਵੱਲੋਂ ਮਿਲਕ ਫੈਡ ਵੱਲੋਂ ਕੋਈ ਇਦਾਂ ਦਾ ਫੰਡ ਨਹੀਂ ਸੀਗਾ ਜਿਹੜਾ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਅਸੀਂ ਰੀਲੀਫ ਦੇ ਸਕੀਏ ਉਸੇ ਟਾਈਮ ਸਮੁੱਚੇ ਬੋਰਡ ਨੇ ਫੈਸਲਾ ਕੀਤਾ ਕਿ ਜਖਮਿਆਂ ਨੂੰ 50-50000 ਰੁਪਏ ਤੇ ਜੋ ਸਾਡਾ ਭਰਾ ਸਾਡੇ ਲਈ ਸਦਾ ਲਈ ਸਭ ਸੁਜੀਬ ਛੋਟਾ ਦੇ ਗਿਆ ਉਹਦੇ ਹੋਰ ਵੀ ਫੰਡ ਹੈਗੇ 50 55 ਲੱਖ ਰੁਪਏ ਬਣਦਾ ਜਿਹੜਾ ਪੁਰਾਣਾ ਜੋ ਸਿਸਟਮ ਚੱਲੇ ਆ ਰਿਹਾ ਪਰ 5 ਲੱਖ ਰੁਪਏ ਦਾ ਬੋਰਡ ਵੱਲੋਂ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਮਦਦ ਦੀ ਜਿਹੜੀ ਤੇ ਸਮੁੱਚਾ ਖਰਚਾ ਵੀ ਜਖਮੀਆਂ ਦਾ ਸੀਗਾ ਜਿਹੜਾ ਅਸੀਂ ਅਲੱਗ ਤੌਰ ਤੇ ਆਪਣੇ ਮਿਰਕਪਲਾਂਟ ਵੱਲੋਂ ਲੁਧਿਆਣੇ ਵੱਲੋਂ ਕੀਤਾ ਗਿਆ ਇੱਕ ਵੀ ਪੈਸਾ ਉਹਨਾਂ ਬੱਚਿਆਂ ਦਾ ਨਹੀਂ ਲੱਗਣ ਪਿਆ ਉਸ ਅਣਸਕਾਮੀ ਘਟਨਾ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਵੇਧਾ ਦੀ ਘਟਨਾ ਅੱਗੇ ਤੋਂ ਨਾ ਘਟੇ ਤੇ ਸਮੁੱਚੇ ਬੋਰਡ ਨੇ ਵੀ ਫੈਸਲਾ ਕੀਤਾ ਵੀ ਅੱਗੇ ਤੋਂ ਬੋਰਡ ਵਿੱਚ ਮਤਾ ਲਿਆ ਜਾਏਗਾ ਵੀ ਕਦੇ ਵੀ ਕੋਈ ਸਾਡਾ ਵੀਰ ਜਖਮੀ ਹੁੰਦਾ ਰੱਬ ਨਾ ਕਰੇ ਤਾਂ 1 ਲੱਖ ਰੁਪਇਆ ਇਮੀਡੀਏਟ ਉਹਦੇ ਪਰਿਵਾਰ ਨੂੰ ਮਦਦ ਜੇ ਕੋਈ ਅਨਸਕਾਮੀ ਘਟਨਾ ਚ ਇਦਾਂ ਦੀ ਘਟਦੀ ਆ ਕੋਈ ਮੌਤ ਦੇ ਮੌਤ ਹੋ ਜਾਂਦੀ ਕਿਸੇ ਬੱਚੇ ਦੀ ਤਾਂ ਉਹਦੇ ਲਈ ਅਸੀਂ 5 ਲੱਖ ਰੁਪਇਆ ਬੋਰਡ ਵੱਲੋਂ ਪਕਾਇਦਾ ਤੌਰ ਤੇ ਮਤਾ ਪਾ ਕੇ ਉਹਦੇ ਵਿੱਚ ਮਤਾ ਪਾਇਆ ਜਾਗਾ ਕਿ ਉਹਦੀ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਏਗੀ ਤੇ ਜੋ ਸਿਸਟਮ ਚੱਲਦਾ ਵੀ ਉਹਦੇ ਪਰਿਵਾਰ ਦੇ ਇਸੇ ਜੀ ਨੂੰ ਨੌਕਰੀ ਤੁਰੰਤ ਅਸੀਂ ਉਸੇ ਟਾਈਮ ਉਹਨਾਂ ਦੇ ਵਾਈਫ ਇੱਥੇ ਕੱਚੇ ਤੌਰ ਤੇ ਲੱਗੇ ਹੋਏ ਸੀਗੇ ਉਹਨਾਂ ਨੂੰ MBA ਕੁਆਲੀਫਿਕੇਸ਼ਨ ਦਾ ਉਸ ਬੱਚੀ ਦੀ ਇਮੀਡੀਏਟ ਉਹਦੀ ਜੋ ਕੁਆਲੀਫਿਕੇਸ਼ਨ ਯੋਗਤਾ ਦੇ ਸਾਹਮਣੇ ਉਹਦੀ ਉਸੇ ਦਿਨ ਨੌਕਰੀ ਦੇ ਵੀ ਅਸੀਂ ਉਹਦੇ ਆਰਡਰ ਕਰਤੇ ਸੀਗੇ ਤੇ ਜੋ ਵੀ ਫੰਡ ਹੈ ਉਹ ਲਗ ਲਗ ਪਾਰ ਪੇਮੈਂਟ ਕਾਫੀ ਹੋ ਚੁੱਕੀ ਹੈ ਤੇ ਜੋ ਬਾਕੀ ਵੀ ਰਹਿੰਦੀ ਹੈ ਜੀ ਉਹ ਜਲਦੀ ਤੋਂ ਜਲਦੀ ਸਮੁੱਚਾ ਸਾਡਾ ਬੋਰਡ ਬੈਠਾ ਪੰਜਾਬ ਦਾ ਲੋਕਲ ਬੋਰਡ ਬੈਠਾ ਇੱਥੇ ਦਾ ਚੇਅਰਮੈਨ ਸਾਹਿਬ ਬੈਠੇ ਨੇ ਸਾਡੇ ਤੇ ਹੋਰ ਵੀ ਸਾਡੇ ਜੀਐਮ ਸਾਹਿਬਾਨ ਸਾਰੇ ਅੱਜ ਵਿਸ਼ੇਸ਼ ਤੌਰ ਤੇ ਇੱਕ ਚੰਡੀਗੜ੍ਹ ਪਲਾਂਟ ਤੋਂ ਜਿਸ ਵੀਰ ਦੀ ਡੈਥ ਹੋਈ ਉਹਦੇ ਲਈ 1.5 ਲੱਖ ਰੁਪਏ ਇਕੱਲੇ ਚੰਡੀਗੜ੍ਹ ਪਲਾਟ ਦੇ ਜਿਹੜੇ ਮੁਲਾਜ਼ਮ ਵੀਰ ਉਹਨਾਂ ਨੇ ਇਕੱਠਾ ਕਰਕੇ ਵੀ ਦਿੱਤਾ ਉਹਨਾਂ ਨੂੰ ਵੀ ਮੈਂ ਧੰਨਵਾਦ ਕਰਦਾ ਵੀ ਇਹੀ ਔਖੀ ਘੜੀ ਦੇ ਵਿੱਚ ਤੁਸੀਂ ਖੜੇ ਹੋ ਇਸੇ ਤਰ੍ਹਾਂ ਰਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸਰਦਾਰ ਪ੍ਰਵਾਨ ਸਿੰਘ ਮਾਨ ਜੀ ਦਾ ਇੱਕ ਸੁਪਨਾ ਸੀਗਾ ਵੀ ਇਸ ادارے ਨੂੰ ਅਸੀਂ 15000 ਕਰੋੜ ਤੇ ਲੈ ਕੇ ਜਾਣਾ ਕਿਉਂਕਿ ਸਿੱਧਾ ਤੇ ਸਿੱਧਾ ਇਹ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ادارਾ ਹੈ ਜਦੋਂ ਅਸੀਂ ਸਾਡੀ ਸਰਕਾਰ ਆਈ ਸੀਗੀ ਉਦੋਂ 4200 ਕਰੋੜ ਦੀ ਐਨੂਅਲ ਟਰਨਓਵਰ ਸੀਗੀ ਜੋ ਕਿ ਅੱਜ ਲਗਭਗ 6700 ਕਰੋੜ ਤੇ ਇਹਨਾਂ ਵੀਰਾਂ ਦੇ ਸਹਿਯੋਗ ਨਾਲ ਸਮੁੱਚੇ ਬੋਰਡ ਦੇ ਸਹਿਯੋਗ ਨਾਲ ਸਮੁੱਚੇ ਮੁਲਾਜ਼ਮ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਅਸੀਂ ਇਸ ادارے ਨੂੰ ਕਿਉਂਕਿ ਪੰਜਾਬ ਜੇ ਖੁਸ਼ਹਾਲ ਹੋਊਗਾ ਤਾਂ ਕਿਸਾਨੀ ਨਾਲ ਲਗਭਗ 70% ਲੋਕ ਹੈ ਜਿਹਦੇ ਖੇਤੀ ਦੇ ਉੱਤੇ ਨਿਰਭਰ ਹੈ ਉਸ ਇਸ ਕਰਕੇ ਪੰਜਾਬ ਦੀ ਖiali ਲਈ ਸਾਡੇ ਆਦਾਰੇ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਤੇ ਮੈਂ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਦਾਂ ਦੀ ਅੱਗੇ ਤੋਂ ਕੋਈ ਘਟਨਾ ਨਾ ਘਟੇ ਸਾਡਾ ਕੋਨਾਲ ਜਾਨਵਰ ਦਾ ਵੀਰ ਜਿਹਦੇ ਛੋਟੇ ਛੋਟੇ ਬੱਚੇ ਆ ਜਵਾਨੀ ਦੇ ਵਿੱਚ ਸਾਨੂੰ ਸਦਾਰੀ ਸ੍ਰੀ ਵਿਛੋੜਾ ਦੇ ਗਿਆ ਉਹਦੇ ਲਈ ਅਸੀਂ ਉਹਨੂੰ ਸਿਧਾਂਤਿਲੀ ਵੀਦਨ ਨੇ ਸ਼ਰਧਾ ਤੇ ਫੁੱਲ ਭੇਟ ਕਰਦੇ ਆ ਚੇਰਮੈਨ ਸਾਹਿਬ ਚੇਰਮੈਨ ਸਾਹਿਬ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਕੀ ਆਇਆ ਇਹ ਹਾਸੇ ਦਾ ਕਾਰਨ ਕੀ ਹੈ ਜਰ ਕੀ ਪੁਰਾਣੀ ਮਸ਼ੀਨਰੀ ਸੀ ਇਸ ਕਰਕੇ ਹਾਸਾ ਹੋਇਆ ਵਾ ਔਰ ਇਹੋ ਜੀ ਅਗਰ ਪੁਰਾਣੀ ਮਸ਼ੀਨਰੀ ਦੇ ਕਰਕੇ ਹਾਸਾ ਹੋਇਆ ਵਾ ਤਾਂ ਪੁਰਾਣੀ ਮਸ਼ੀਨਰੀ ਕਿੰਨੀ ਐ ਸਾਰੇ ਬੇਰ ਦਾ ਮਿਲਕ ਪਲਾਂਟ ਦੇ ਹਾਂ ਨਹੀਂ ਦੇਖੋ ਸਾਡੇ ਕੋਲ ਕੋਈ ਵੀ ਪ੍ਰਾਣੀ ਮਸ਼ੀਨਰੀ ਨਹੀਂ ਮਸ਼ੀਨਰੀ ਬਿਲਕੁਲ ਠੀਕ ਸੀਗੀ ਉਸ ਬੱਚੇ ਤੋਂ ਥੋੜੀ ਜਿਹੀ ਇਹ ਗਲਤੀ ਹੋ ਗਈ ਵੀ ਉਹਨੇ ਦੇਖਣ ਲੱਗੇ ਨੇ ਇਹ ਨਹੀਂ ਅੱਗੇ ਦੇਖਿਆ ਵੀ ਗੈਸ ਪਾਸ ਹੋਈ ਹੈ ਕਿ ਨਹੀਂ ਹੋਈ ਉਹ ਅੱਗ ਨਹੀਂ ਫੜ ਸਕੀ ਜਿਵੇਂ ਆਪਾਂ ਘਰ ਗੈਸ ਨੂੰ ਚਲਾ ਕੇ ਕਿਵੇਂ ਆਪਾਂ ਆਨ ਕਰਕੇ ਛੱਡ ਦਿੰਦੇ ਹਾਂ ਭੁੱਲ ਜਾਂਦੇ ਹਾਂ ਐਦਾਂ ਦੀ ਉਹਦੀ ਉਹਦੀ ਥੋੜੀ ਜਿਹੀ ਉਸ ਤੋਂ ਬੱਚੇ ਉਹਦੀ ਆਪਣੀ ਨੈਗਲੀਜੈਂਸੀ ਥੋੜੀ ਜਿਹੀ ਬੱਚੇ ਤੋਂ ਆਪਣੀ ਅਣਗਹਿਲੀ ਹੋਈ ਹੈ ਦੇਖੋ ਹਰ ਉਹਦੇ ਉਹਦੀ ਜੇ ਤੋਂ 10 10 12 ਸਾਲ ਤੋਂ ਉਹੀ ਇੱਥੇ ਜੌਬ ਕਰਦਾ ਹੈ ਇਨਡਾਇਰੈਕਟ ਇਨਡਾਇ ਇਹ ਨਹੀਂ ਕਹਿ ਸਕਦੇ ਹੁਣ ਕਿਸੇ ਵੀ ਟਾਈਮ ਬੰਦੁਖਾ ਕੋਈ ਵਰ ਭੁੱਲ ਜਾਂਦਾ ਬੰਦਾ ਉਹ ਬੱਚਾ ਪੂਰਾ ਤਜਰਬੇਕਾਰ ਸੀਗਾ 12 13 ਸਾਲ ਤੋਂ ਮਤਲਬ ਕੋਈ ਐਂ ਤਾਂ ਆਪਾਂ ਕਹਿ ਨਹੀਂ ਸਕਦੇ ਇਹ ਨਾੜੀ ਬੱਚਾ ਨਹੀਂ ਸੀਗਾ ਹੋਰ ਵੀ ਸਾਰੇ ਭਰਾ ਨਾਲ ਹੀ ਸੀਗੇ ਉਹਦੇ ਉੱਥੇ ਉਹ ਪਤਾ ਨਹੀਂ ਕਿਵੇਂ ਆਪਾਂ ਕਹਿ ਸਕਦੇ ਵੀ ਕਿਵੇਂ ਉਸ ਬੱਚੇ ਤੋਂ ਵਿਚਾਰੇ ਤੋਂ ਇਹ ਹੋ ਗਿਆ ਜਿਹੜੇ ਕਹਿੰਦੇ ਨੇ ਕਿ ਵੀਰਾਂ ਦੇ ਮਿਲਕਲਾਂ ਦੇ ਅੰਦਰ ਇਸ ਵੇਲੇ ਕਈ ਐਸੀ ਮਸ਼ੀਨਰੀ ਹੈਗੀ ਜਿਹੜੀ 25 30 ਸਾਲ ਪੁਰਾਣੀ ਹੈਗੀਆਂ ਔਰ ਉਹ ਵੀ ਹਾਦਸੇ ਨੂੰ ਸੱਦਾ ਦੇ ਰਹੀਆਂ ਮੈਂ ਕਿਸੇ ਵੇਲੇ ਹੋ ਸਕਦਾ ਹਾਦਸਾ ਹੋ ਸਕਦਾ ਜਿਹੜੀਆਂ ਮਸ਼ੀਨਰੀਆਂ ਇਹ ਕੋਈ 20 50 ਲੱਖ ਦੀ ਤਾਂ ਹੈ ਨਹੀਂ 10-10 ਕਰੋੜ 15-15 ਕਰੋੜ ਦੀਆਂ ਮਸ਼ੀਨਾਂ ਇਹ ਤਾਂ ਤੁਸੀਂ ਇੱਕ ਕਦੇ ਪੋਸਿਬਲ ਨਹੀਂ ਹੈਗਾ ਕਿ ਤੁਸੀਂ 5 ਸਾਲ ਬਾਅਦ ਜਾਂ 4 ਸਾਲ ਬਾਅਦ ਬਦਲ ਲਓ ਸਭ ਤੋਂ ਵੱਡਾ ਅਸੀਂ 4 ਸਾਲ ਹੋ ਗਏ ਉਹਨੂੰ ਚੌਂਕ ਕਰਦੇ ਨੂੰ ਸਵਾਲ ਇਹ ਹੀ ਚੁੱਕਿਆ ਜਾ ਰਿਹਾ ਹੈ ਵੀ ਲੰਬੇ ਸਮੇਂ ਤੋਂ ਜੌਬ ਕਰਦੇ ਨੇ ਮੁੰਡੇ ਤੇ ਪੱਕੇ ਨਹੀਂ ਕੀਤੇ ਜਾ ਰਹੇ ਕਿ ਹੁਣ ਪੱਕੇ ਕਰਨ ਵਾਸਤੇ ਕੋਈ ਪਾਲਿਸੀ ਲੈ ਕੇ ਆਓਗੇ ਤੁਸੀਂ ਨਹੀਂ ਪੱਕੇ ਕਰਨ ਦੇ ਤਾਂ ਜਿਹੜਾ ਸਿਸਟਮ ਅਸੀਂ ਹੁਣੇ ਸੀਟੀਸੀ ਜਿਹੜੇ ਸਾਰੀ ਸਿਸਟਮ ਨੂੰ ਅਸੀਂ ਚੇਂਜ ਕਰਾਏ ਆ ਜਿਹਦੇ ਵਿੱਚ ਲਗਭਗ ਅਸੀਂ ਆ ਸਾਡੇ ਕੋਲ ਜਿਹੜੇ ਪੱਕੀਆਂ ਪੋਸਟਾਂ 9000 7000 ਦੇ ਕਰੀਬ ਪੋਸਟ ਹੈ ਸਾਡੇ ਕੋਲ ਸਿਰਫ 900 ਬੱਚਾ ਪੱਕਾ ਕੰਮ ਕਰਦਾ ਉਹ ਪ੍ਰੋਸੈਸ ਸ਼ੁਰੂ ਹੋ ਗਿਆ ਜੀ ਉਹਦੇ ਤਹਿਤ ਭਰਤੀ ਵੀ ਹੋਊਗੀ ਅਸੀਂ ਨਵੇਂ ਪਲਾਂਟ ਵੀ ਲਾਉਂਗੇ ਇਹਨਾਂ ਬੱਚਿਆਂ ਨੂੰ ਵੀ ਸਾਰਿਆਂ ਨੂੰ ਅਸੀਂ ਰਜਿਸਟਰ ਕੀਤਾ ਤੇ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਸੀਐਸ ادارے ਨੂੰ ਬਹੁਤ ਉੱਤੇ ਲੈ ਜਾਣ ਦੀ ਸਾਡਾ ਹੈਗਾ 6700 ਕਰੋੜ ਦਾ ਏਦਾਰਾ ਵਾ ਹਰ ਇੱਕ ادارے ਦੇ ਵਿੱਚ ਇੱਕ ਐਮਰਜੈਂਸੀ ਨਾ ਦਾ ਫੰਡ ਹੁੰਦਾ ਵਾ ਕੀ ਵੈਰਕਾ ਦੇ ਅੰਦਰ ਉਹ ਐਮਰਜੈਂਸੀ ਫੰਡ ਨਹੀਂ ਸੀਗਾ ਨਹੀਂ ਫੰਡ ਹੈਗੇ ਆ ਦੇਖੋ ਹੁਣ 50 ਲੱਖ ਰੁਪਏ ਆ ਜਿਹੜਾ ਦੇਣਾ ਉਹ ਬੱਚੇ ਨੂੰ ਉਹ ਫੰਡ ਹੀ ਆ ਉਹਦੇ ਪੈਸੇ ਆਪਣਾ ਫੰਡ ਪੀਏ ਫੰਡ ਦਾ ਆਪਣਾ ਫੰਡ ਕਿੱਥੇ ਆਇਆ ਹੈ ਤੁਸੀਂ ਮੇਰੀ ਦੱਸੋਗੇ ਪੀਐਫ ਫੰਡ ਦੇ ਵਿੱਚ ਦੋਗੇ ਜਾਂ ਐਮਰਜੈਂਸੀ ਫੰਡ ਦੇ ਵਿੱਚ ਦੋਗੇ ਜਿਹੜਾ ਐਮਰਜੈਂਸੀ ਫੰਡ ਅਸੀਂ ਕ੍ਰੀਏਟ ਕਰਤਾ ਜੀ ਉਹਦੇ ਤਹਿਤ ਆ ਕ੍ਰੀਏਟ ਕੀਤਾ ਤੁਸੀਂ ਹਲੇ ਤੱਕ ਨਹੀਂ ਸੀਗਾ ਪਹਿਲਾਂ ਪਹਿਲਾਂ ਮੈਨੂੰ ਨਹੀਂ ਪਤਾ ਮੈਂ ਜਦੋਂ ਦਾ ਮਿਲ ਗਿਆ ਕਿਸੇ ਗਵਰਨਰ ਪਹਿਲਾਂ ਪੁਰਾਣੇ ਟਾਈਮ 'ਚ ਮੈਨੂੰ ਨਹੀਂ ਪਤਾ ਕੀ ਹੁੰਦਾ ਸੀਗਾ ਪਰ ਅਸੀਂ ਅਸੀਂ ਇਮੀਡੀਟਲੀ ਇਸ ਨੂੰ ਲਾਗੂ ਕਰਦੇ ਚੇਅਰਮੈਨ ਸਾਹਿਬ ਉਹਨਾਂ ਨੇ ਪੌਲਿਸੀ ਲਾਇਨ ਲਈ ਸੰਘਰਸ਼ ਕੀਤਾ ਹੈ ਮਾਨ ਤੁਹਾਡੇ ਧੰਨਵਾਦੀ ਹੈ ਉਹਨਾਂ ਨੇ ਇਹ ਗੱਲ ਕਹੀ ਹੈ ਮੈਨੂੰ ਕੋਈ ਬਾਈਡਰ ਗਲਤੀ ਨਹੀਂ ਮੈਨੂੰ ਬਿਲਕੁਲ ਵੀ ਫਾਲਸ ਫੰਡ ਲਈ ਬਾਅਦ ਰਾਜ ਮੈਂ ਕਰਤੋਂ ਵਾਰ 2 ਘੰਟੇ ਤੇ ਨਹੀਂ ਨਹੀਂ ਸਰ ਮੇਰੀ ਮੇਰੀ ਸਭ ਗੱਲ ਜਦੋਂ ਮੈਂ ਮੰਨ ਲਓ ਮੇਰੀ ਮੇਰੀ ਕਿਸੇ ਡੈਥ ਹੋ ਜਾਂਦੀ ਕਿਸੇ ਜਗ੍ਹਾ ਮੈਂ ਜੋਬ ਕਰਦਾ ਤਾਂ ਕਿਵੇਂ ਜਿਹੜਾ ਪਰਿਵਾਰ ਦਾ ਰਿਐਕਸ਼ਨ ਇੱਕ ਵਾਰ ਤਾਂ ਹੁੰਦਾ ਹੀ ਹੈ ਨਾ ਉਹ ਤਾਂ ਸੁਭਾਅਕ ਹੈ ਕੋਈ ਵੀ ਕਿਸੇ ਕੋਈ ਗੱਲ ਹੁੰਦੀ ਅਗਲੇ ਨੂੰ ਲੈ ਨਹੀਂ ਤੁਹਾਡੇ ਜੋਬ ਕਰ ਦਿੱਤੀ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਸੀ ਨਹੀਂ ਨਹੀਂ ਲੈ ਨਹੀਂ ਜੋਬ ਕਰ ਦਿੱਤੀ ਉਹ ਜੋਬ ਕਰਦੇ ਇਹ ਵੀ ਅਪਲੈਟ ਪਾਉਂਦੇ ਆਪਣੇ ਸੈਕਸ਼ਨ ਜੋਬ ਕਰਦੇ ਵਿਚਾਰ ਆਪਣੇ ਸੈਕਸ਼ਨ ਚ ਕਰਦਾ ਸੀਗਾ ਜੀ ਉਹ ਕਿਹੜਾ ਇਕੱਠੇ ਰਹਿੰਦੇ ਨਹੀਂ ਉਹ ਨਿਯਮ ਤੁਹਾਨੂੰ ਪਤਾ ਹੋਣੇ ਦੇ ਦੇਣਾ ਮਿਲਕਾ ਦੇ ਨਿਯਮ ਨੇ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਧਰਨਾ ਉਹਨ ਤਰਨਾ ਉਹਨਾਂ ਨੂੰ ਸਿਕਾ ਵੀ ਜਿਵੇਂ ਕੋਈ ਚੱਕਵਾਜੀ ਕਰੁੰਦਾ ਵੀ ਤੁਸੀਂ ਇੱਦਾਂ ਬੈਠੋ ਤੁਹਾਨੂੰ ਪੈਸੇ ਦੇਣਗੇ ਨਹੀਂਦਰ ਦੇ ਅਕਸੀਡੈਂਟ ਦਾ ਕਾਰਨ ਕੀ ਕੋਈ ਕਾਰਨ ਤਾਂ ਹੋਊਗਾ ਕੋਪਾ ਹੋਊਗਾ ਐਕਸੀਡੈਂਟ ਦਾ ਕੀ ਪਤਾ ਹੁੰਦਾ ਜੇ ਐਕਸੀਡੈਂਟ ਆਪਾਂ ਉਰੇ ਬੈਠੇ ਹਾਂ ਇੱਥੇ ਬੈਠੇ ਨੂੰ ਕੁਝ ਵੀ ਹੋ ਸਕਦਾ ਤੁਸੀਂ ਕੋਈ ਜਾਂਚ ਕਮੇਟੀ ਬਣਾਈ ਬਿਲਕੁਲ ਇਹ ਤਾਂ ਆ ਗੱਲ ਆਪਾਂ ਨੂੰ ਸਹੀ ਆ ਅਸੀਂ ਐਮ ਡੀ ਸਾਹਿਬ ਦਾ ਕੱਲ ਨੂੰ ਆ ਜਾਣਾ ਉਸ ਤੋਂ ਪਹਿਲੇ ਅਸੀਂ ਆਲਰੇਡੀ ਜੀਐਮ ਸਾਹਿਬ ਨੂੰ ਆਊਟ ਕਰ ਕੇ ਕਹਿ ਚੁੱਕੇ ਹੈਡ ਆਫਿਸ ਵੀ ਕਾਲ ਹੋ ਚੁੱਕੀ ਆ ਪੂਰੀ ਟੀਮ ਲਾਈ ਜਾਊਗੀ ਉਹਦੇ ਵਿੱਚ ਪੂਰੀ ਦੁੱਧਾ ਦੁੱਧਾ ਪਾਣੀ ਦਾ ਪਾਣੀ ਉਹ ਲਗਾ ਕੇ ਬੇਰਕਾ ਦੇ ਅੰਦਰ ਜਿਹੜੀ ਮਸ਼ੀਨਰੀ ਹੈ ਕੀ ਉਸ ਦੀ ਰੀ ਚੈਕਿੰਗ ਹੋਊਗੀ ਬਿਲਕੁਲ ਜੀ ਇਨਕੁਆਰੀ ਕਰਾਵਾਂਗੇ ਜੀ ਇਨਕੁਆਰੀ ਕਰਾਵਾਂਗੇ ਸਾਰੇ ਪਲਾਂਟਾਂ 'ਚ ਕਰਾਵਾਂਗੇ ਬਕਾਇਦਾ ਇੱਥੇ ਨਿਕਲਾ ਸਾਰੇ ਪਲਾਂਟਾਂ 'ਚ ਕਰਾਵਾਂਗੇ ਜਿੱਥੇ ਕਿਤੇ ਸਾਨੂੰ ਲੱਗਿਆ ਵੀ ਵਾਕਈ ਕਿਸੇ ਵੀ ਟਾਈਮ ਕੋਈ ਘਟਨਾ ਘਟ ਸਕਦੀ ਆ ਉਹਨੂੰ ਅਸੀਂ ਚੇਂਜ ਕਰ ਲਈਏ ਜੀ ਕਹਿੰਦੇ ਉਹ ਤਾਂ ਜਾਂਚ ਕਮੇਟੀ ਬੈਠੇਗੀ ਪਰ ਪਹਿਲਾਂ